ਸੀ ਜੇ ਐਮ ਆਰ ਤੇਰਾਂ ਸੌ ਵੀਹ ਏ ਐਮ ਰੇਡੀਓ ਅੱਜ ਦੀ ਆਵਾਜ਼ ਛੇ ਤੋਂ ਸੱਤ ਵਜੇ ਤੱਕ ਸੁਣਦੇ ਹੋ। ਆਈ ਪੀ ਟੀ ਵੀ 'ਤੇ ਵੀ ਤੁਸੀਂ ਦੇਖ ਸਕਦੇ ਹੋ, YouTube, ਰੰਬਲਸ ਅਤੇ ਤੁਸੀਂ ਸਾਨੂੰ ਇੰਸਟਾਗ੍ਰਾਮ 'ਤੇ ਵੀ ਦੇਖ ਸਕਦੇ ਹੋ, ਟਿਕਟੋਕ 'ਤੇ ਵੀ। ਅੱਜ ਦੀ ਆਵਾਜ਼ ਟੋਰਾਂਟੋ ਵਾਲਾ ਸਾਡਾ YouTube ਚੱਲਦਾ, ਤੁਸੀਂ ਉਹਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਆਪਾਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਪੰਥ ਦੀ ਗੱਲ ਕਰਦੇ ਹਾਂ, ਅਤੇ ਜਦੋਂ ਅਸੀਂ ਤੁਹਾਨੂੰ ਇਹ ਕਹਿ ਰਹੇ ਹਾਂ ਕਿ ਆਪਾਂ ਸਾਰੇ ਮਨਾ ਰਹੇ ਹਾਂ ਦੀਵਾਲੀ, ਬੰਦੀ ਛੋੜ ਦਿਵਸ, ਪਰ ਇਹਨਾਂ ਦੀਵਾਲੀ ਬੰਦੀ ਛੋੜ ਦਿਵਸ ਮਨਾਉਂਦੇ ਹੋਇਆਂ ਨੂੰ ਸਾਨੂੰ ਇਹ ਵੀ ਯਾਦ ਰੱਖਣਾ ਚਾਹੀਦਾ ਕਿ ਸਾਡੇ ਜਿਹੜੇ ਕੈਦੀ ਨੇ ਅਜੇ ਤੱਕ ਵੀ ਉਹ ਕੈਦ ਵਿੱਚ ਨੇ, ਸੈਂਕੜੇ ਨੇ, ਹੋਰ ਵੀ ਕੋਈ ਨਵੇਂ ਵੀ ਜੁੜਦੇ ਨੇ। ਗੱਲਬਾਤ ਸਰਦਾਰ ਭੁਪਿੰਦਰ ਸਿੰਘ ਨਾਲ ਕਰ। ਸਿੰਘ ਸਾਹਿਬ ਜੀ ਆਇਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਭਾਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰਦਾਰ ਭੁਪਿੰਦਰ ਸਿੰਘ, ਜਿੱਥੇ ਸਿੱਖ ਜਗਤ ਬੰਦੀ ਛੋੜ ਦਿਵਸ ਮਨਾ ਰਿਹਾ ਤੇ ਹਿੰਦੂ ਭਾਈਚਾਰਾ ਦੇ ਵਿੱਚ ਪੂਰੇ ਵਿਸ਼ਵ ਭਰ ਵਿੱਚ ਦੀਵਾਲੀ ਵੀ ਮਨਾਈ ਜਾ ਰਹੀ, ਚਲੋ ਸਾਂਝਾ ਤਿਉਹਾਰ ਵੀ ਆਪਾਂ ਕਹਿ ਸਕਦੇ ਹਾਂ, ਪਰ ਇਹ ਜਿਹੜੀ ਸਾਂਝ ਆ ਸ- ਹੱਕ ਸੱਚ ਇਨਸਾਫ ਲਈ ਵੀ ਚਾਹੀਦੀ ਹੈ। ਇਹਦੇ ਵਿੱਚ ਆਪਾਂ ਦੇਖਿਆ ਕਿ ਅ, ਜਦੋਂ ਸਾਡੇ ਕੈਦੀ ਅਜੇ ਵੀ ਜੇਲ੍ਹਾਂ ਵਿੱਚ ਨੇ, ਬੰਦੀ ਛੋੜ ਦਿਵਸ ਵੀ ਉਹਨਾਂ ਨੂੰ ਵੀ ਆਪਾਂ ਕਿਸ ਤਰ੍ਹਾਂ ਮੁਬਾਰਕ ਕਵਾਂਗੇ? ਹਾਂਜੀ, ਇਹ ਮੁੱਦੇ ਵੀ ਨੇ। ਅਤੇ ਉਸ ਤੋਂ ਪਹਿਲਾਂ ਜਾਂ ਆਪਾਂ ਇਸ ਗੱਲਬਾਤ ਸ਼ੁਰੂ ਕਰਨ ਤੋਂ ਪਹਿਲਾਂ ਅ, ਜਿਹੜੇ ਅ, ਖਾਸ ਕਰਕੇ ਜਿਹੜੇ ਇੱਥੇ ਹਾਈ ਕਮਿਸ਼ਨਰ ਨੇ ਨਵੇਂ ਲੱਗੇ ਇੰਡੀਆ ਦੇ ਨਿਯੁਕਤ ਕੀਤੇ ਗਏ ਨੇ, ਉਹਨਾਂ ਦੀ ਇੱਥੇ ਸਾਡੇ ਨੈਸ਼ਨਲ ਟੀ ਵੀ 'ਤੇ ਜਿਹੜੀ ਇੰਟਰਵਿਊ ਆਈ ਹੈ ਉਹਦੇ 'ਚ ਵੀ ਕੁਝ ਖੁਲਾਸੇ ਹੋਏ ਨੇ। ਉਹਨਾਂ ਨੇ ਫਿਰ ਪਬਲਿਕ ਸੇਫਟੀ ਮਿਨਿਸਟਰ ਨੇ ਵੀ ਗੱਲਬਾਤ ਕੀਤੀ ਹੈ ਬਈ ਤੁਸੀਂ ਕਿਸ ਤਰ੍ਹਾਂ ਸੋਚਦੇ ਹੋ, ਕਿਸ ਤਰ੍ਹਾਂ ਜਿਹੜੇ ਰਿਲੇਸ਼ਨ ਉਹ ਜਿਹੜੇ ਨੋਰਮਲ ਹੋ ਰਹੇ ਜਾਂ ਨਹੀਂ ਨੋਰਮਲ ਹੋ ਰਹੇ, ਨਹੀਂ ਉਹ ਪਾਸਟ ਸੀ, ਹੁਣ ਆ ਹੁਣ ਦੀ ਗੱਲ ਕਰੋ। ਸੋ ਜਦੋਂ ਅਸੀਂ ਹੁਣ ਦੀ ਗੱਲ ਕਰਦੇ ਹਾਂ ਜਾਂ ਕੱਲ੍ਹ ਦੀ ਗੱਲ ਕਰਦੇ ਹਾਂ ਕਿ ਉਹ ਪਾਸਟ ਵਿੱਚ ਜੋ ਕੁਛ ਹੋਇਆ ਉਹ ਉਹਦੇ ਬੇਸ 'ਤੇ ਵੀ ਗੱਲਾਂ ਬਾਤਾਂ ਨੇ। ਟਰਾਂਸ ਨੈਸ਼ਨਲ ਰਿਪ੍ਰੈਸ਼ਨ ਦੀ ਗੱਲ ਕਰ ਲਓ, ਸੋ ਸਿੱਖ ਐਕਟਿਵਿਸਟ ਨੂੰ ਚੁੱਪ ਕਰਾਉਣ ਦੀ ਗੱਲਬਾਤ ਵੀ ਹੋ ਰਹੀ, ਦੂਜੇ ਪਾਸੇ ਜਿਹੜੇ ਡੀਲ ਵੀ ਕੀਤੀ ਜਾ ਰਹੀ ਆ, ਫਰੀ ਟ੍ਰੇਡ ਦੀ ਗੱਲ ਕਰ ਲਓ, ਨੈਕਸਟ ਈਅਰ ਬਹੁਤ ਸਾਰੇ ਮੁੱਦੇ ਆਉਣਗੇ। ਸੋ ਕੁੱਲ ਮਿਲਾ ਕੇ ਆਪਾਂ ਦੇਖਿਆ ਜਾਏ ਤਾਂ ਜੋ ਕੁਛ ਜਿਸ ਤਰੀਕੇ ਨਾਲ ਹੋ ਰਿਹਾ, ਨਵੰਬਰ ਵਿੱਚ ਨਿਖਿਲ ਗੁਪਤਾ ਦੇ ਕੇਸ ਦੀ ਡੇਟ ਵੀ ਹੈ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਜੀ ਬਿਲਕੁਲ, ਜਿਹੜੀ ਜੁਡੀਸ਼ੀਅਲ ਬਾਡੀ ਆ ਯੂ ਐਸ ਦੀ, ਉਹ ਤਾਂ ਪਰਸਿਊ ਕਰ ਰਹੀ ਆ। ਸਰਦਾਰ ਗੁਰਪਤਵੰਤ ਹਰਦੀਪ ਸਿੰਘ ਨਿੱਜਰ ਦੇ ਕਤਲ ਦੇ ਬਾਰੇ ਵੀ ਗੱਲ ਹੋ ਰਹੀ ਆ ਤੇ ਗੁਰਪਤਵੰਤ ਸਿੰਘ ਪੰਨੂ ਜਿਹੜੇ ਵਕੀਲ ਸਾਹਿਬ ਨੇ, ਉਹਨਾਂ ਦੇ ਉੱਪਰ ਅਟੈਂਪਟ ਕੀਤਾ ਜਿਹੜਾ, ਉਹਦੀ ਗੱਲਬਾਤ ਵੀ ਉੱਥੇ ਹੋ ਰਹੀ ਆ ਨਿਊਯਾਰਕ ਦੀ ਕੋਰਟ ਦੇ ਵਿੱਚ। ਉਹ ਤਾਂ ਤਕਰੀਬਨ ਆਪਾਂ ਦੇਖ ਹੀ ਰਹੇ ਆ, ਲੇਕਿਨ ਜਿਹੜਾ ਕੈਨੇਡਾ ਆ ਉਹਦੇ ਵਿੱਚ ਜਿਹੜੀ ਆ ਉਹ ਥੋੜੀ ਡਿਫਰੈਂਟ ਤਰੀਕੇ ਨਾਲ ਗੱਲਬਾਤ ਚੱਲ ਰਹੀ ਆ। ਜਿਹੜੀ ਪਟਨਾਇਕ ਦੀ ਸੀ ਟੀ ਵੀ ਦੇ ਉੱਤੇ ਇੰਟਰਵਿਊ ਤੇਰਾਂ ਮਿੰਟ ਦੀ ਆ, ਮੇਰਾ ਖਿਆਲ ਤੇਰਾਂ ਤੋਂ ਥੋੜਾ ਜ਼ਿਆਦਾ,
ਹਾਂ, ਇੰਨੇ ਕੁ ਦੀ ਹੈ।
ਉਹਦੇ ਵਿੱਚ ਜੇ ਤੁਸੀਂ ਦੇਖੋ ਤੇ ਕਿਸ ਤਰ੍ਹਾਂ ਦੇ ਨਾਲ ਉਹ ਪੇਸ਼ ਕਰ ਰਿਹਾ ਸਾਰਾ ਕੁਝ ਕਿ ਫ੍ਰੀ ਟ੍ਰੇਡ ਐਗਰੀਮੈਂਟ ਜਿਹੜਾ ਦੋ ਹਜ਼ਾਰ ਇੱਕ ਤੋਂ, ਸੋ ਇਹ ਵੀ ਰੂਸ ਦੀ ਅਖਬਾਰ ਦੀ ਬਦੌਲਤ ਹੀ ਪਤਾ ਲੱਗਾ, ਉੱਥੋਂ ਇੱਕ ਇਨਫੋਰਮੇਸ਼ਨ ਨਿਕਲੀ ਸੀ ਵੀ ਦੋ ਹਜ਼ਾਰ ਇੱਕ ਤੋਂ ਫ੍ਰੀ ਟ੍ਰੇਡ ਐਗਰੀਮੈਂਟ ਚੱਲ ਰਿਹਾ ਸੀ। ਵੈਸੇ ਜਿਹੜਾ ਇੱਥੇ ਦਾ ਮੇਨ ਸਟ੍ਰੀਮ ਮੀਡੀਆ ਇਦਾਂ ਦੀ ਨਿਊਜ਼ ਬਿਲਕੁਲ ਨਹੀਂ ਦੇ ਰਿਹਾ। ਔਰ ਉਹ ਜੁਲਾਈ ਪੱਚੀ ਦੇ ਵਿੱਚ ਜਿਹੜੇ ਪ੍ਰਾਈਮ ਮਿਨਿਸਟਰ ਸਟੈਮਰ ਜਦੋਂ ਹੁਣ ਭਾਰਤ ਮੁੰਬਈ ਗਏ ਆ, ਉੱਥੇ ਉਹਨਾਂ ਨੇ ਕਿਹਾ ਵੀ ਜੁਲਾਈ ਵਿੱਚ ਫ੍ਰੀ ਟ੍ਰੇਡ ਐਗਰੀਮੈਂਟ ਸਾਡਾ ਇਹਨਾਂ ਨਾਲ ਹੋ ਗਿਆ। ਹੁਣ ਉਹਨਾਂ ਦੇ ਕਹਿਣ ਮੁਤਾਬਕ ਵੀ ਅਸੀਂ ਆ ਯੂਰਪ ਨਾਲ ਵੀ ਕਰ ਰਹੇ ਹਾਂ ਤੇ ਫਿਰ ਅਸੀਂ ਜਿਹੜਾ ਅਮਰੀਕਾ ਨਾਲ ਵੀ ਕਰ ਰਹੇ ਹਾਂ ਤੇ ਕੈਨੇਡਾ ਨਾਲ ਵੀ ਸਾਡੀ ਨੈਗੋਸ਼ੀਏਸ਼ਨ ਚੱਲ ਰਹੀ ਆ। ਸੋ ਇੱਕ ਤਰੀਕੇ ਦੇ ਨਾਲ ਉਹ ਇਹ ਕਹਿ ਗਏ ਨੇ ਵੀ ਜਿਹੜਾ ਕਤਲ ਸੀਗਾ ਕਰ ਕੀਤਾ ਗਿਆ ਕੈਨੇਡਾ ਦੇ ਵਿੱਚ, ਜਿਹਨੂੰ ਉਹਨਾਂ ਨੇ ਆਰ ਸੀ ਐਮ ਪੀ ਦੀ ਐਲੀਗੇਸ਼ਨਸ ਨੂੰ ਜਾਣੀ ਕਿ ਉਹ ਐਵੀਡੈਂਸ ਕਹਿ ਦਿੱਤਾ। ਮਤਲਬ ਕਿ ਤੁਸੀਂ ਕਿਸੇ ਤੇ, ਉਹ ਇਹ ਕਹਿਣਾ ਚਾਹੁੰਦੇ ਆ ਵੀ ਤੁਸੀਂ ਕਿਸੇ ਤੇ ਵੀ ਕੋਈ ਐਲੀਗੇਸ਼ਨ ਲਾ ਦਿਓ, ਉਹੀ ਸਬੂਤ ਬਣ ਗਿਆ ਜਿੱਦਾਂ। ਪਰ ਮੇਰਾ ਖਿਆਲ ਇੱਥੇ ਫੈਕਚੁਅਲੀ ਉਹ ਕਰੈਕਟ ਨਹੀਂ ਹੈਗੇ ਔਰ ਮੇਰਾ ਖਿਆਲ ਹੋਸਟ ਨੇ ਵੀ ਥੋੜ੍ਹੀ ਨਰਮੀ ਵਰਤੀ ਆ। ਇਹ ਫੈਕਚੁਅਲੀ ਜਿਹੜਾ ਪ੍ਰੋਸੀਕਿਊਟਰ ਆ ਨਿਊਯਾਰਕ ਦੇ ਵਿੱਚ, ਉਹ ਐਵੀਡੈਂਸ ਦੇ ਨਾਲ ਇਸ ਚੀਜ਼ ਨੂੰ ਪੇਸ਼ ਕਰ ਰਿਹਾ। ਉਹਨਾਂ ਨੇ ਸਬੂਤਾਂ ਦੇ ਆਧਾਰ, ਫੋਨਾਂ ਦੇ ਆਧਾਰ ਤੇ ਉਹਨਾਂ ਨੇ ਜਿਹੜੀ ਜਦੋਂ ਅਰੈਸਟ ਕੀਤਾ ਚੈੱਕ ਰਿਪਬਲਿਕ ਤੋਂ ਜਿਹੜੇ ਆ ਸੀਗੇ ਆਪਣੇ ਨਿਖਿਲ ਗੁਪਤਾ, ਉਹ ਐਵੀਡੈਂਸ ਸਾਰੇ, ਜਿਹੜੀ ਵੀਡੀਓ ਦੀ ਗੱਲ ਕੀਤੀ ਆ ਜਿਹੜੀ ਸਰਦਾਰ ਹਰਦੀਪ ਸਿੰਘ ਨਿੱਜਰ ਸ਼ਹੀਦ ਦੀ ਕਤਲ ਦੇ ਉੱਪਰ ਬਣਾਈ ਗਈ ਸੀ, ਜਿਹਦੇ ਵਿੱਚ ਨਿਊਯਾਰਕ ਦੇ ਪ੍ਰੋਸੀਕਿਊਟਰ ਕਹਿੰਦਾ ਵੀ ਉਹ ਦਿਖਾਲਣੀ ਸੀ ਉਹਨਾਂ ਨੇ, ਉਹ ਵੀ ਭਾਰਤੀ ਕੌਂਸਲੇਟ ਨੂੰ ਪੇਸ਼ ਕੀਤੀ ਗਈ ਆ ਜਾਂ ਨਿਖਿਲ ਗੁਪਤੇ ਨੂੰ ਪੇਸ਼ ਕੀਤੀ ਗਈ ਆ। ਸੋ ਇਹ ਤਾਂ ਬੜਾ ਡਾਇਰੈਕਟ ਐਵੀਡੈਂਸ ਆ। ਹੁਣ ਭਾਰਤ ਇਹਦੇ ਤੇ ਕੁਝ ਵੀ ਬੋਲੇ, ਬੇਸ਼ੱਕ ਭਾਰਤ ਕੋਸ਼ਿਸ਼ ਕਰੇ ਵੀ ਜਿਹੜਾ ਮੈਂ ਤੁਹਾਨੂੰ ਦੱਸ ਦਿੰਦਾ, ਇਹ ਜਿਹੜੀਆਂ ਥਰਡ ਵਰਲਡ ਕੰਟਰੀਆਂ ਆ, ਇਹਨਾਂ ਦੀ ਜਿਹੜੀ ਪਾਪੂਲੇਸ਼ਨ ਆ ਉਹ ਮਿਡੀਵਲ ਟਾਈਮ ਦੀ ਮੈਂਟੈਲਿਟੀ ਦੇ ਵਿੱਚ ਆ। ਇਹ ਆਪਣੇ ਲੋਕਾਂ ਨੂੰ ਜਿਹੜੇ ਸਲੋਗਨ ਦਿੰਦੇ ਆ ਵੀ ਅਸੀਂ ਚੌਥੀ ਪਾਵਰ, ਅਸੀਂ ਆਉਣ ਵਾਲੇ ਸਮੇਂ 'ਚ ਦੁਨੀਆ ਦੀ ਸਭ ਤੋਂ ਵੱਡੀ ਮੰਡੀ ਬਣ ਜਾਣਾ, ਇਹ ਬਿਲਕੁਲ ਗਲਤ ਆ। ਮੰਡੀ ਸਭ ਤੋਂ ਵੱਡੀ ਅਮਰੀਕਾ ਹੀ ਆ, ਪਰ ਇਹ ਇਹਨਾਂ ਦੇ ਐਲੀਟ ਜਿਹੜੇ ਆ ਉਹਨਾਂ ਨੂੰ ਪਤਾ ਆ ਕਿ ਅਸੀਂ ਇਹਨਾਂ ਮੁਲਕਾਂ ਦੇ ਮੂਹਰੇ ਖੜੇ ਨਹੀਂ ਹੋ ਸਕਦੇ, ਜਿਸ ਤਰ੍ਹਾਂ ਦੇ ਨਾਲ ਸੀਰੀਆ, ਲੀਬੀਆ, ਇਰਾਕ ਖੜੇ ਨਹੀਂ ਹੋਏ। ਸੋ ਇਹ ਆਪਣੇ ਲੋਕਾਂ ਨੂੰ ਇਹ ਗੋਲੀ ਦੇ ਕੇ ਇਨਡਾਇਰੈਕਟਲੀ ਜਿਹੜਾ ਆਪਣਾ ਸਾਰਾ ਕੁਝ ਪੇਸ਼ ਕਰ ਦਿੰਦੇ ਨੇ। ਔਰ ਯੂਕਰੇਨ ਦੀ ਜੰਗ ਵੀ ਇਹੀ ਆ ਕਿ ਯੂਕਰੇਨ ਦੇ ਵਿੱਚ ਸਿੱਧੇ ਤੌਰ ਤੇ ਰੂਸ ਤੇ ਅਮਰੀਕਾ ਜਾਂ ਯੂਰਪ ਕਦੀ ਲੜਨਗੇ ਨਹੀਂ, ਪਰ ਜਿਨ੍ਹਾਂ ਕਲੋਨੀਆਂ ਨੂੰ ਇਹ ਇੱਕ ਗੱਲ ਸੁਣਨ ਵਾਲੇ ਯਾਦ ਰੱਖਣ, ਫਸਟ ਵਰਲਡ ਵਾਰ ਵੀ ਕਲੋਨੀਆਂ ਦੀ ਵਰਲਡ ਵਾਰ ਸੀ, ਕਲੋਨੀਆਂ ਬਣਾਉਣ ਦੀ, ਸੈਕੰਡ ਵੀ ਕਲੋਨੀਆਂ ਬਣਾਉਣ ਦੀ ਵਰਲਡ ਵਾਰ ਸੀ।
ਹੂੰ ਹੂੰ
ਉਹਦੇ ਵਿੱਚ ਕੋਈ ਇੱਦਾਂ ਦਾ ਦਾਅਵਾ ਨਹੀਂ ਸੀ ਵੀ ਮੁਲਕਾਂ ਨੂੰ, ਕਲੋਨੀਆਂ ਨੂੰ ਆਜ਼ਾਦ ਕੀਤਾ ਜਾਵੇ। ਉਹ ਸਿਰਫ ਇੱਕ ਲੇਬਰ ਪਾਵਰ ਜਿਹੜੀ ਸੋਵੀਅਤ ਪਾਵਰ ਜਿਹੜੀ ਉਸ ਵੇਲੇ ਆਈ ਸੀ ਉੱਨੀ ਸੌ ਪੰਤਾਲੀ 'ਚ, ਉੱਨੀ ਸੌ ਅਠਾਰਾਂ ਸਤਾਰਾਂ ਤੋਂ ਬਾਅਦ, ਇਹ ਉਹਨਾਂ ਦੇ ਕਰਕੇ ਹੀ ਇਹਨਾਂ ਨੇ ਜਿਹੜਾ ਉਹ ਇੱਕ ਥਰਡ ਪਾਵਰ ਇਮਰਜ ਹੋਈ ਉੱਨੀ ਸੌ ਪੰਤਾਲੀ ਦੀ ਵਾਰ ਤੋਂ ਬਾਅਦ, ਜਿਹੜੀ ਲੇਬਰ ਦੀ ਆਪਣੇ ਆਪ ਨੂੰ ਕਹਿੰਦੀ ਸੀ, ਮੈਂ ਨਹੀਂ ਮੰਨਦਾ ਵੀ ਉਹ ਸੀਗੀ ਕੰਪਲੀਟਲੀ, ਪਰ ਉਹਦੇ ਨਾਲ ਫਿਰ ਇਹਨਾਂ ਨੇ ਜੋ ਢਕਵੰਜ ਖੇਲਿਆ, ਉਹਦੇ ਵਿੱਚ ਇਹਨਾਂ ਨੇ ਇਹ ਜਿਹੜੀ ਗੱਲਬਾਤ ਸ਼ੁਰੂ ਕਰਤੀ ਕਿ ਅਸੀਂ ਤਾਂ ਲਿਬਰੇਟ ਕਰਦੇ ਹਾਂ, ਅਸੀਂ ਤਾਂ ਹਿਊਮਨ ਰਾਈਟਸ ਆ, ਅਸੀਂ ਤਾਂ ਫਰੀਡਮ ਸਪੀਚ ਆ, ਕਿਉਂਕਿ ਇਹਨਾਂ ਦੀ ਵੀ ਲੇਬਰ ਦੀ, ਇਹਨਾਂ ਮੁਲਕਾਂ 'ਚ ਵੀ ਲੇਬਰ ਜਿਹੜੀ ਆ ਉਹ ਇਨਫਲੂਐਂਸ ਹੋ ਰਹੀ ਸੀ ਸੋਵੀਅਤ ਗੱਲਬਾਤ ਤੋਂ। ਸੋ ਇਹਨਾਂ ਨੇ ਪ੍ਰਟੈਂਡ ਕਰਕੇ, ਜਿਹਨੂੰ ਪੰਜਾਬੀ 'ਚ ਕਹਿੰਦੇ ਭੁਲੇਖਾ ਪਾ ਕੇ, ਜਿਹੜੀ ਅੱਜ ਵੀ ਉਹ ਇੰਪੀਰੀਅਲ ਫੁੱਲ ਤੁਸੀਂ ਦੇਖੋ ਜਦੋਂ ਗੱਲ ਗ੍ਰੀਨਲੈਂਡ ਦੀ ਕਰਦੇ ਆ ਟਰੰਪ ਸਾਹਿਬ, ਇੱਕ ਵੀ ਅਮਰੀਕਾ ਦੀ ਪ੍ਰੈਜ਼ੀਡੈਂਟ, ਈਵਨ ਵੈਨੇਜ਼ੁਏਲਾ ਦੇ ਉੱਪਰ ਇੱਕ ਵੀ ਅਮਰੀਕਾ ਦਾ ਐਮਪੀ, ਕਾਂਗਰਸਮੈਨ, ਸੈਨੇਟਰ ਸਾਰੀ ਵੈਸਟਰਨ ਵਰਲਡ ਤੋਂ ਕੋਈ ਗੱਲ ਨਹੀਂ ਕਹਿੰਦਾ ਵੀ ਇਹ ਗਲਤ ਆ, ਈਵਨ ਮੋਰਲੀ ਜਾਂ ਐਥੀਕਲੀ ਵੀ। ਸੋ ਜਿਹੜੀ ਮੈਂ ਗੱਲ ਤੁਹਾਡੇ ਪ੍ਰੋਗਰਾਮ 'ਚ ਕਹਿਣਾ ਚਾਹੁੰਦਾ ਕਿ ਜਿਹੜੇ ਇਹ ਲੋਕ ਨੇ, ਇਹ ਇਹਨਾਂ ਨੇ ਸਾਨੂੰ ਮਾਰਿਆ ਕਿਉਂਕਿ ਅਸੀਂ ਗੁਲਾਮਾਂ ਦੇ ਗੁਲਾਮ ਬਣੇ, ਔਰ ਉਹ ਇਸ ਕਰਕੇ ਕਿ ਅਸੀਂ ਆਜ਼ਾਦੀ ਲਈ ਜਿਹੜੀ ਬਬਰ ਅਕਾਲੀ ਲਹਿਰ ਵਿੱਚ ਵੀ ਲੜੇ ਸੀ, ਔਰ ਜਿਹੜੀ ਬੌਬ ਆਰਥਰ ਨੇ ਚਾਰ ਪੇਜਾਂ ਦਾ ਲੈਟਰ ਲਿਖਿਆ ਉਹਦੇ ਵਿੱਚ ਅਸੀਂ ਜਿੱਤ ਗਏ ਸੀ, ਇੰਗਲੈਂਡ ਨੂੰ ਅਸੀਂ ਕੱਢ ਦਿੱਤਾ ਸੀ। ਲੇਕਿਨ ਕਿਉਂਕਿ ਨਾਈਨਟੀਨ ਨਾਈਨਟੀਨ ਦੇ ਵਿੱਚ ਰਸ਼ੀਆ ਦੇ ਵਿੱਚ ਕਮਿਊਨਿਸਟ ਰੈਵੋਲੂਸ਼ਨ ਹੋ ਗਿਆ, ਇਹਨਾਂ ਨੂੰ ਇਹ ਲੱਗਾ ਵੀ ਇਹ ਜਿਹੜਾ ਸਿੱਖ ਲੜਾਈ ਆਜ਼ਾਦੀ ਦੀ ਇਹ ਵੀ ਕਮਿਊਨਿਜ਼ਮ ਹੈ। ਹਾਲਾਂਕਿ ਸਿੱਖਾਂ ਦੀਆਂ ਦੋ ਜਾਂ ਤਿੰਨ ਜਿਹੜੀਆਂ ਮਿਸਲਾਂ ਦਾ ਰਾਜ ਸੀ ਉਹਦੇ ਵਿੱਚ ਸਿੱਖਾਂ ਨੇ ਕਦੀ ਵੀ ਕੋਈ ਕਮਿਊਨਿਸਟ ਸਟੇਟ ਨਹੀਂ ਬਣਾਈ, ਉਹਨਾਂ ਨੇ ਇੱਕ ਮੋਨਾਰਕੀ ਬਣਾਈ। ਈਵਨ ਉੱਨੀ ਸੌ ਸਤਾਰਾਂ ਸੌ ਅੱਠ ਵਿੱਚ ਬਾਬਾ ਬੰਦਾ ਸਿੰਘ ਬਹਾਦਰ ਤੇ ਸਰਕਾਰੇ ਖਾਲਸਾ, ਇਹ ਸਾਰਾ ਬਹਾਨਾ ਸੀ ਕਿਸੇ ਸਟਰੋਂਗ ਅਗਰੈਸਿਵ ਕੌਮ ਨੂੰ ਦਬਾਉਣ ਦੇ ਲਈ। ਇਹ ਜਿਹੜੇ ਬਹਾਨੇ ਯੂਜ਼ ਕੀਤੇ ਜਾਂਦੇ, ਇਹ ਕਮਿਊਨਿਸਟ ਆ, ਇਹ ਜਿਹੜੇ ਆ ਥੀਓਕ੍ਰੈਟਿਕ ਸਟੇਟ ਆ, ਜਾਣੀ ਧਰਮ ਤੇ ਆਧਾਰਿਤ ਸਟੇਟ ਆ। ਸੋ ਇਹ ਜਿਹੜੀਆਂ ਗੱਲਾਂ ਬਾਤਾਂ ਮੈਂ ਤੁਹਾਡੇ ਤਾਂ ਕਰ ਰਿਹਾ ਕਿ ਜਿਹੜੀ ਅੱਜ ਗੱਲਬਾਤ ਮੈਂ ਉਹਦੀ ਸੀ ਟੀ ਵੀ ਤੇ ਸੁਣੀ ਆ, ਉਹ ਗੁਲਾਮ ਲੋਕ, ਉਹਨਾਂ ਦੇ ਵਿੱਚ ਕੋਈ ਇੱਦਾਂ ਦੀ ਗੱਲਬਾਤ ਨਹੀਂ ਆ। ਔਰ ਮੈਨੂੰ ਪਹਿਲਾਂ ਹੀ ਪਤਾ ਸੀ ਵੀ ਉਹਨਾਂ ਦੇ ਜੇ ਲਾਸਟ ਦੇ ਚਾਰ ਮਿੰਟ ਮੈਂ ਜਦੋਂ ਸੁਣੇ, ਜਦੋਂ ਉਹਨਾਂ ਨੇ ਫ੍ਰੀ ਟ੍ਰੇਡ, ਤੁਸੀਂ ਇਹਨਾਂ ਨਾਲ ਕੀ ਕਰ ਲਓਗੇ, ਤੁਹਾਡੀ ਇੰਡਸਟਰੀ ਇਹਨਾਂ ਨਾਲ ਕੰਪੀਟ ਹੀ ਨਹੀਂ ਕਰ ਸਕਦੀ, ਪਰ at the end of the day ਉਹ ਵੀ ਸਾਡੇ ਫਾਇਦੇ 'ਚ। ਮੈਂ ਸਾਰੀਆਂ ਗੱਲਾਂ ਤਾਂ ਦੱਸਦਾ ਵੀ ਸਾਡੇ ਲੋਕ ਜਿਹੜੇ ਆ ਇਸ ਮੂਵਮੈਂਟ, ਇਸ ਇੰਟਰਵਿਊ ਨੂੰ ਇਸ ਸੰਦਰਭ 'ਚ ਸਮਝਣ। ਇਹਨਾਂ ਨੇ ਉੱਨੀ ਸੌ ਸੰਤਾਲੀ 'ਚ ਵੀ ਆਹੀ ਕੁਛ ਕੀਤਾ ਸੀ ਜਿਹੜੇ ਕਿ ਸਾਡੇ ਲੀਡਰ ਨਹੀਂ ਕਰ ਸਕੇ। ਔਰ ਸਾਡੇ ਕਈ ਵਾਰ ਲੋਕ ਕਹਿੰਦੇ ਕਿ ਸਾਡੇ ਲੀਡਰ ਇਹਨਾਂ ਨਾਲੋਂ ਬੈਟਰ ਕਰਦੇ, ਮੈਨੂੰ ਲੱਗਦਾ ਸਾਡੇ ਲਈ ਉਹ ਬਹੁਤ ਮਾੜਾ ਹੋਣਾ ਸੀਗਾ। ਪਰ ਆਉਣ ਵਾਲੇ ਸਮੇਂ ਦੇ ਵਿੱਚ ਦੁਨੀਆ ਦੀ ਜੰਗ ਜਿਹੜੀ ਬਹੁਤ ਤਿੱਖੇ ਤਰੀਕੇ ਦੇ ਨਾਲ ਅੱਗੇ ਜਾ ਰਹੀ ਆ, ਔਰ ਆਪਾਂ ਜਿੰਨਾ ਚਿਰ ਤੁਸੀਂ ਅੱਗੇ ਤੋਰਦੇ ਹੋ ਅੱਗੇ ਗੱਲ।
ਬਿਲਕੁਲ ਜੀ, ਆਪਾਂ ਇਹਨਾਂ ਦੀ ਜਿਹੜਾ ਇੰਡੀਆ ਦਾ ਮੀਡੀਆ ਹੈ ਉਹਦੀਆਂ ਤਿੰਨ ਹੈਡਲਾਈਨਸ ਤਿੰਨ ਹੈਡਲਾਈਨ ਤੁਹਾਡੇ ਨਾਲ ਸਾਂਝੀਆਂ ਕਰਨੀਆਂ। ਇਹ ਗੱਲਾਂ ਇੱਥੇ ਕੈਨੇਡਾ ਦੇ ਪੰਜਾਬੀ ਮੀਡੀਏ 'ਚ, ਏਸ਼ੀਅਨ ਮੀਡੀਏ 'ਚ, ਕੈਨੇਡਾ ਦੇ ਇੰਡੀਅਨ ਮੀਡੀਏ 'ਚ, ਜਿੱਥੇ ਤੇਰ੍ਹਾਂ ਚੌਦਾਂ ਪੰਜਾਬੀ ਚੈਨਲ ਚੱਲਦੇ ਨੇ, ਰੇਡੀਓ ਚੱਲਦੇ ਨੇ ਟੋਰਾਂਟੋ ਵਿੱਚ, ਪੰਜ ਲੱਖ ਤੋਂ ਵੱਧ ਇੱਥੇ ਸਿੱਖ ਕਮਿਊਨਿਟੀ ਰਹਿ ਰਹੀ ਹੈ, ਹਾਂਜੀ, ਉੱਥੇ ਨਹੀਂ ਵਿਚਾਰੇ ਜਾਂਦੇ। ਅਫਸੋਸ ਇਸ ਗੱਲ ਦਾ। ਦੂਜੀ ਗੱਲ, ਡਿਸਇਨਫੋਰਮੇਸ਼ਨ, ਇੰਡੀਆ ਦਾ ਨੈਰੇਟਿਵ ਇੰਡੀਆ ਦੇ ਮੀਡੀਆ 'ਚ ਕਿਸ ਤਰੀਕੇ ਨਾਲ ਵਿਚਾਰਿਆ ਜਾਂਦਾ। ਜਿਹੜੇ ਛੋਟੇ ਛੋਟੇ YouTube channel ਨੇ ਉਹ ਵੀ ਬੰਦ ਕਰ ਦਿੱਤੇ ਜਾਂਦੇ ਨੇ। ਰੌਲਾ ਇਹ ਪਿਆ ਪਾਇਆ ਜਾਂਦਾ ਕਿ ਅਸੀਂ ਵਿਸ਼ਵ ਦੀ ਸਭ ਤੋਂ ਵੱਡੀ ਡੈਮੋਕ੍ਰੈਟਿਕ ਕੰਟਰੀ ਆ। ਇਹਦੇ 'ਤੇ ਵੀ ਆਪਾਂ ਗੱਲਬਾਤ ਕਰੀਏ। ਸਾਰੇ ਤੁਸੀਂ ਸਾਡਾ ਆਈ ਪੀ ਟੀ ਵੀ ਯਾਦ ਰੱਖੋ ਅਤੇ ਸਾਡਾ ਜਿਹੜਾ ਟੈਲੀਫੋਨ ਆ ਚਾਰ ਸੌ ਸੋਲਾਂ ਸੱਤ ਸੌ ਬਾਈ ਤੇਤੀ ਸੌ, ਅਤੇ ਤੁਸੀਂ ਇਹ ਤੁਹਾਡੇ ਨੰਬਰ ਕੰਮ ਆਉਣਗੇ, ਕਿਉਂਕਿ ਅਸੀਂ ਪੰਥ ਪੰਜਾਬ ਦੀ ਗੱਲ ਕਰਨ ਲਈ ਆਪਣੇ ਬਲਬੂਤੇ 'ਤੇ ਜਿੰਨੇ ਕੁ ਸਾਡੇ ਕੋਲ ਸੋਰਸਸ ਨੇ ਕਮਿਟਡ ਆ।
ਘੱਟ ਚੱਲੇ ਵੱਧ ਚੱਲੇ ਕੋਈ ਫਰਕ ਨਹੀਂ ਪੈਂਦਾ। ਰੇਡੀਓ ਚੱਲੇ ਜਾਂ ਆਈ ਪੀ ਟੀ ਵੀ ਚੱਲੇ ਜਾਂ YouTube ਚੱਲੇ ਜਾਂ ਕੋਈ ਬੰਦ ਹੁੰਦਾ ਜਾਂ ਇੱਧਰ ਹੁੰਦਾ, ਰੰਬਲ 'ਤੇ ਅਸੀਂ ਕਿਤੇ ਨਾ ਕਿਤੇ ਜ਼ਰੂਰ ਆਉਂਦੇ ਰਵਾਂਗੇ। ਆ ਰਹੇ ਹਾਂ, ਉਨੱਤੀ ਸਾਲਾਂ ਤੋਂ ਆ ਰਹੇ, ਖਿਆਲ ਰੱਖੋ ਇਸ ਗੱਲ ਦਾ। ਇਹ ਸਾਡੇ ਤੋਂ ਬਾਅਦ ਵੀ ਕੰਮ ਚੱਲਦਾ ਰਹਿਣਾ, ਕਿਉਂਕਿ ਗੱਲ ਆਜ਼ਾਦੀ ਅਤੇ ਗੁਲਾਮੀ ਦਾ ਫਰਕ ਸਮਝਣ ਅਤੇ ਸਮਝਾਉਣ ਦੀ ਹੈ। ਸੱਚਮੁੱਚ ਹੀ ਤੁਸੀਂ ਦੀਵਾਲੀ ਦੀਆਂ ਵਧਾਈਆਂ ਦੇਣੀਆਂ ਅਤੇ ਲੈਣੀਆਂ ਚਾਹੁੰਦੇ ਹੋ, ਬੰਦੀ ਛੋੜ ਦੀਆਂ ਵਧਾਈ ਵਧਾਈਆਂ ਦੇਣੀਆਂ ਅਤੇ ਲੈਣੀਆਂ ਚਾਹੁੰਦੇ ਹੋ, ਤਾਂ ਉਹਨਾਂ ਲੋਕਾਂ ਵੱਲ ਤੱਕੋ ਜੋ ਅੱਜ ਵੀ ਅੱਜ ਵੀ ਪੰਜਾਬ ਦੇ ਵਿੱਚ ਸਿੱਖ ਕੈਦੀ ਨੇ, ਜਿਨ੍ਹਾਂ ਦੀ ਰਿਹਾਈ ਲਈ ਮੋਰਚੇ ਅੱਜ ਵੀ ਚੱਲ ਰਹੇ ਨੇ। ਸੋ ਇਹ ਵਿਚਾਰਨਾ ਚਾਹੀਦਾ। ਵਧਾਈਆਂ ਨੇ ਬੰਦੀ ਛੋੜ ਦਿਵਸ ਦੀਆਂ, ਪਰ ਜਿਹੜੇ ਜਿਹੜੇ ਅੱਜ ਵੀ ਜੇਲ੍ਹਾਂ 'ਚ ਨੇ ਉਹਨਾਂ ਲਈ ਕੀ ਕਹੋਗੇ? ਉਹ ਸਾਡੇ 'ਤੇ ਆਸ ਰੱਖਦੇ ਨੇ ਵੀ ਕਿਤੇ ਨਾ ਕਿਤੇ ਜਿਹੜੇ ਬਾਹਰ ਨੇ ਜਾਂ ਜਿਹੜੇ ਆਜ਼ਾਦ ਘੁੰਮਦੇ ਨੇ ਬਾਹਰ, ਉਹ ਉਹਨਾਂ ਦੀ ਆਵਾਜ਼ ਬਣਨ। ਸਾਨੂੰ ਵੋਇਸਲੈਸ ਲੋਕਾਂ ਦੀ ਵੋਇਸ ਬਣਨਾ ਪਵੇਗਾ। ਅੱਜ ਦੀ ਆਵਾਜ਼ ਸੁਣਨ ਲਈ ਧੰਨਵਾਦ ਹੈ। ਜਿੰਨੇ ਵੀ ਸਾਡੇ ਸਪਾਂਸਰ ਨੇ ਉਹਨਾਂ ਨੂੰ ਵੱਧ ਤੋਂ ਵੱਧ ਸਹਿਯੋਗ ਦਿਆ ਕਰੋ, ਜਿਨ੍ਹਾਂ ਦੇ ਮਾਈਕ ਸਹਿਯੋਗ ਸਦਕਾ ਆਫ ਕੋਰਸ ਅੱਜ ਦੀ ਆਵਾਜ਼ ਅੱਜ ਦੀ ਆਵਾਜ਼ ਹੈ। ਅਤੇ ਸਰਦਾਰ ਭੁਪਿੰਦਰ ਸਿੰਘ ਜੀ, ਇੰਡੀਆ ਦਾ ਟ੍ਰਿਬਿਊਨ ਅਖਬਾਰ, ਮੋਦੀ ਸਾਹਿਬ ਜੀ ਵਧਾਈਆਂ ਦੇ ਰਹੇ ਨੇ ਦੀਵਾਲੀ 'ਤੇ। Coordination among three service brought Pakistan to its knees. P M celebrate Diwali with Navy. ਹੁਣ ਇਹਦੇ ਨਾਲ ਨਾਲ seven planes were shot down during India Pakistan conflict, claims Donald Trump ਨੇ ਕਿਹਾ ਜੀ। ਡੋਨਲਡ ਟਰੰਪ ਨੇ ਇੰਡੀਆ ਤੇ ਜਿਹੜਾ Trump vows to keep massive tariff on India until Russian oil imports. ਸੋ ਇਹ ਮੁੱਦੇ ਵੀ ਨੇ ਜਿਹੜੇ ਕਿ ਵੱਡੇ ਲੈਵਲ ਤੇ ਵਿਚਾਰੇ ਜਾ ਰਹੇ ਨੇ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਸਿਰਫ ਪਾਕਿਸਤਾਨ ਨੂੰ ਕੋਸ ਕੇ ਹੀ ਸਾਰਾ ਕੁਝ ਹੋ ਸਕਦਾ। ਮਸਲਾ ਪਾਕਿਸਤਾਨ ਦਾ ਤਾਂ ਇੰਡੀਆ ਦਾ ਨਹੀਂ ਹੈ, ਮਸਲਾ ਖਾਲਿਸਤਾਨ ਦਾ ਵੀ ਹੋਣਾ ਚਾਹੀਦਾ ਕਿਤੇ ਨਾ ਕਿਤੇ ਤੁਹਾਡੇ ਸਾਡੇ ਮਨਾਂ ਅੰਦਰ। ਸੋ ਸੱਤ ਪਲੇਨਸ ਦੁਬਾਰਾ ਸ਼ਾਟ ਡਾਊਨ ਕਰਨ ਦਾ ਕਲੇਮ ਟਰੰਪ ਨੇ ਕੀਤਾ ਤੇ ਮੋਦੀ ਸਾਹਿਬ ਜੀ ਦੀਵਾਲੀ ਦੇ ਵਧਾਈਆਂ ਦੇ ਕੇ ਪਾਕਿਸਤਾਨ ਨੂੰ ਗੋਡਿਆਂ ਤੇ ਲਿਆਉਣ ਦੀ ਗੱਲ ਕਰਦੇ ਨੇ। ਹਾਂਜੀ ਸਰਦਾਰ ਭੁਪਿੰਦਰ ਸਿੰਘ ਜੀ।
ਇਸ ਤੋਂ ਪਹਿਲਾਂ ਕਿ ਆਪਾਂ ਪ੍ਰੈਜ਼ੀਡੈਂਟ ਟਰੰਪ ਦੀ ਗੱਲ ਕਰੀਏ, ਮੈਂ ਤੁਹਾਨੂੰ ਦੱਸਦਾ ਵੀ ਕਿਸੇ ਵੀ ਵਾਰ ਆਫ ਲਿਬਰੇਸ਼ਨ ਨੂੰ, ਆਜ਼ਾਦੀ ਦੀ ਲੜਾਈ ਨੂੰ ਅੱਤਵਾਦ ਜਾਂ ਹੋਲੀ ਵਾਰ ਜਿਹੜਾ ਕਹਿਣਾ, ਮਤਲਬ ਜਿਸ ਤਰ੍ਹਾਂ ਅਫਗਾਨਿਸਤਾਨ ਦੇ ਵਿੱਚ ਰੂਸ ਦੇ ਖਿਲਾਫ ਲੜ ਰਹੇ ਮੁਸਲਮਾਨ ਜਿਹੜੇ ਉੱਦਾਂ ਲੜਨ ਨੂੰ ਤਿਆਰ ਨਹੀਂ ਸੀ।
ਹਾਂ ਹਾਂ
ਮੇਰੇ ਖਿਆਲ ਯੂਨੀਵਰਸਿਟੀ ਆਫ ਨਬਰਾਸਕਾ ਤੋਂ ਬੰਦਿਆਂ ਨੂੰ ਤਿਆਰ ਕੀਤਾ ਗਿਆ, ਜਿਨ੍ਹਾਂ ਨੇ ਉੱਥੇ ਜਿਹੜੇ ਉਹ ਖੋਲੇ ਜਿਹੜੇ ਮਦਰਸੇ, ਸਾਊਦੀ ਅਰਬ ਨੇ ਪੈਸਾ ਲਾਇਆ ਉਹਨਾਂ ਮਦਰਸਿਆਂ ਦੇ ਵਿੱਚ, ਉਹਨਾਂ ਨੂੰ ਇਸਲਾਮ ਦੀ ਪੁੱਠ ਦਿੱਤੀ ਗਈ, ਜਿਹਦੇ ਨਾਲ ਉਹ ਅਫਗਾਨਿਸਤਾਨ ਦੇ ਖਿਲਾਫ ਵਿੱਚ ਰੂਸ ਦੇ ਖਿਲਾਫ ਲੜੇ। ਰੂਸ ਉੱਥੇ ਕੁੜੀਆਂ ਦੇ ਸਕੂਲ ਖੋਲ ਰਿਹਾ ਸੀ ਔਰ ਜਿਹੜਾ ਰਾਜਾ ਸੀ ਉੱਥੇ ਜਿਹੜਾ ਉੱਥੇ ਸੈਕੂਲਰਾਈਜ਼ ਕਰਨਾ ਚਾਹੁੰਦਾ ਸੀ ਸਟੇਟ ਨੂੰ ਡਿਵੈਲਪਮੈਂਟ ਲਈ, ਜਿੱਦਾਂ ਕਲੱਬ ਖੋਲ੍ਹਣੇ, ਇਸ ਤਰ੍ਹਾਂ ਦੀਆਂ ਗੱਲਾਂ ਬਾਤਾਂ ਜਿਹੜੀਆਂ ਮਾਡਰਨ ਵੈਸਟਰਨ ਤੇ। ਔਰ ਅਫਗਾਨਿਸਤਾਨ ਦੇ ਵਿੱਚੋਂ ਰੂਸ ਦੇ ਵਿੱਚ ਵੀ ਧਮਾਕੇ ਕੀਤੇ ਗਏ, ਜਿਹੜਾ ਉਸ ਵੇਲੇ ਸੋਵੀਅਤ ਰਸ਼ੀਆ ਦਾ ਹਿੱਸਾ ਤੁਰਕਮੇਨਿਸਤਾਨ ਹੈ, ਉਹਦੇ ਵਿੱਚ ਬੰਬ ਬਲਾਸਟ ਕੀਤੇ ਗਏ ਜਦੋਂ ਕ੍ਰਿਸਮਸ ਵਾਲਾ ਮੇਰੇ ਖਿਆਲ ਅਠੱਤਰ ਚ ਰੂਸ ਬੀਅਰ ਟਰੈਪ ਉਹਨੂੰ ਕਿਹਾ ਜਾਂਦਾ ਤੇ ਰੂਸ ਨੂੰ ਉੱਥੇ ਟਰੈਪ ਕਰ ਲਿਆ ਗਿਆ। ਮੈਂ ਇਹ ਗੱਲ ਤਾਂ ਕਹਿ ਰਿਹਾ ਕਿ ਵਖਾਣ ਦੀ, ਰੇਡੀਓ ਦੀ, ਮੀਡੀਆ ਦੀ ਕਿੰਨੀ ਲੋੜ ਹੁੰਦੀ ਆ ਤੁਹਾਨੂੰ ਕਿ ਜਿਹੜੀ ਪਰਸੈਪਸ਼ਨ ਮੈਨੇਜਮੈਂਟ ਕਰਨੀ ਨੈਰੇਟਿਵ ਦੀ, ਕਿਸੇ ਆਜ਼ਾਦੀ ਦੀ ਲੜਾਈ ਨੂੰ ਅੱਤਵਾਦ ਕਹਿ ਕੇ ਪੇਸ਼ ਕਰ ਦੇਣਾ, ਕਦੀ ਉਸੇ ਆਜ਼ਾਦੀ ਦੀ ਲੜਾਈ ਨੂੰ ਮੁਜਾਹਿਦੀਨ ਮਤਲਬ ਦੀਨ ਦੇ ਹਿੱਤ ਲੜਨ ਵਾਲੇ ਲੋਕ, ਵਾਰ ਆਫ ਲਿਬਰੇਸ਼ਨ ਕਹਿ ਦੇਣਾ। ਤੇ ਜਦੋਂ ਦੋ ਹਜ਼ਾਰ ਇੱਕ ਤੋਂ ਬਾਅਦ ਅਫਗਾਨਿਸਤਾਨ ਵਿੱਚ ਅਮਰੀਕਾ ਦੀ ਫੌਜ ਦਾਖਲ ਹੋਈ ਤੇ ਉਹ ਜਿਹੜੇ ਲੋਕ ਲੜ ਰਹੇ ਸਨ ਉਹ ਕੋਈ ਤਹਿਰੀਕੇ ਤਾਲਿਬਾਨ ਤਾਲਿਬਾਨ, ਕੋਈ ਤਹਿਰੀਕੇ ਤਾਲਿਬਾਨ ਪਾਕਿਸਤਾਨ, ਮਤਲਬ ਕਿ ਕਿਸੇ ਵੀ ਆਜ਼ਾਦੀ ਦੀ ਲੜਾਈ ਨੂੰ ਕਿਸੇ ਤਰੀਕੇ ਨਾਲ ਵੀ ਪੇਸ਼ ਕੀਤਾ ਜਾ ਸਕਦਾ। ਭਾਵੇਂ ਇੰਦਰਜੀਤ ਸਿੰਘ ਗੋਸਲ ਦਾ ਜਿਹੜਾ ਪੁਲਿਸ ਨੇ ਅਰੈਸਟ ਸ਼ੋਅ ਕੀਤਾ ਸੀ, ਨੈਸ਼ਨਲ ਪੋਸਟ ਨੇ ਉਹਨੂੰ ਸਿੱਖ ਸੈਪਰੇਟਿਸਟ ਲੀਡਰ ਆ ਮਤਲਬ ਅਰੈਸਟਡ ਵਿਦ ਫਾਇਰ ਆਰਮਸ, ਮਤਲਬ ਕਿ ਹਥਿਆਰਾਂ ਦੇ ਨਾਲ, ਜਾਣੀ ਕਿ ਹਥਿਆਰਬੰਦ ਸੰਘਰਸ਼। ਲੇਕਿਨ ਗਲੋਬਲ news ਨੇ ਉਹਨੂੰ ਪੇਸ਼ ਕੀਤਾ ਕਿ ਸਿੱਖ terror Sikh separatist leader whose life was under threat arrested, ਜਾਣੀ ਕਿ ਭਾਰਤ ਤੇ ਸਾਰਾ ਬਲੇਮ। ਸੋ ਜਿਹੜਾ ਨੈਰੇਟਿਵ ਦੋਨੋਂ ਹੀ ਮੀਡੀਆ ਨੇ ਵੱਖ-ਵੱਖ ਦਿੱਤਾ। ਔਰ ਮੈਂ ਸੁਖਦੇਵ ਭਾਜੀ ਤਾਂ ਤੁਹਾਡੇ ਪ੍ਰੋਗਰਾਮ ਤੇ ਗੱਲ ਕਰ ਰਿਹਾ ਵੀ ਸਾਰੀ ਆਜ਼ਾਦੀ ਦੀ ਗੱਲ ਨੂੰ ਖਤਮ ਹੋਣਾ ਮੀਡੀਆ ਦੀ ਐਬਸੈਂਸ ਕਰਕੇ ਸੀ, ਔਰ ਆਪਣਾ ਪੱਖ ਜਿਹੜਾ ਦੱਸਣ ਵਾਲਾ ਮੀਡੀਆ ਸਿੱਖਾਂ ਦਾ ਬਿਲਕੁਲ ਐਬਸੈਂਟ ਸੀ, ਨਾ ਦੇ ਬਰਾਬਰ ਸੀ, ਜੇ ਕੋਈ ਇੱਕ ਅੱਧਾ ਪ੍ਰੋਗਰਾਮ ਸੀਗਾ ਵੀ। ਲੇਕਿਨ ਜਿਹੜਾ ਭਾਰਤ ਦੀ ਜਿੱਤ ਨੂੰ ਠੱਪੇ ਮਾਰਨ ਵਾਲਾ ਪ੍ਰੋਗਰਾਮ ਸੱਤ ਸੱਤ ਘੰਟੇ ਰੋਜ਼ ਦਾ ਸੱਤਰ ਸੱਤਰ ਹਜ਼ਾਰ ਡਾਲਰ ਦਿਹਾੜੀ ਦੇ ਖਰਚੇ ਦੇ ਨਾਲ ਚੱਲਿਆ ਔਰ ਟੋਰਾਂਟੋ ਦੇ ਵਿੱਚ ਆਪਾਂ ਦੇਖਦੇ ਰਹੇ ਹਾਂ। ਮੈਂ ਇਹ ਗੱਲ ਤਾਂ ਕਰ ਰਿਹਾ ਕਿ ਕਿਸੇ ਵੀ ਪਰਸੈਪਸ਼ਨ ਦੀ ਨੈਰੇਟਿਵ ਦੇ ਨਾਲ ਬਿਲਡ ਕਰ ਦੇਣਾ, ਕਿਸੇ ਵੀ ਗੱਲ ਨੂੰ ਤੁਸੀਂ ਹੋਲੀ ਵਾਰ ਵੀ ਕਹਿ ਸਕਦੇ ਆ, ਆਜ਼ਾਦੀ ਦੀ ਲੜਾਈ ਵੀ ਕਹਿ ਸਕਦੇ ਆ, ਤੇ ਕਿਸੇ ਹੀ ਉਸੇ ਹੀ ਆਜ਼ਾਦੀ ਦੀ ਲੜਾਈ।
ਬਿਲਕੁਲ ਬਿਲਕੁਲ ਇਸੇ ਤਰੀਕੇ ਨਾਲ ਜਿਸ ਤਰ੍ਹਾਂ ਇੰਡੀਆ ਨੇ ਅਫਗਾਨਿਸਤਾਨ ਦੇ ਤਾਲਿਬਾਨ ਫੋਰਨ ਮਿਨਿਸਟਰ ਮੁਤੱਕੀ ਨੂੰ ਜੀ ਆਇਆਂ ਕਿਹਾ, ਜਿਸ ਨੂੰ ਇੱਕ ਵੱਡਾ, ਬਹੁਤ ਵੱਡਾ ਬਣਾ ਕੇ ਪੇਸ਼ ਕੀਤਾ। ਹਾਂਜੀ, ਇੰਡੀਆ ਤੇ ਜਿਹੜੀ ਅੰਮ੍ਰਿਤਸਰ ਤੋਂ ਕੰਧਾਰ ਵਾਲੀ ਫਲਾਈਟ ਦਾ ਖੁੱਲ੍ਹਣਾ, ਉਸ ਨੂੰ ਬਹੁਤ ਵੱਡਾ ਕਹਿ ਲਓ ਬਣਾ ਕੇ ਪੇਸ਼ ਕਰਨਾ, ਅਤੇ ਜਦੋਂ ਅੱਤਵਾਦੀ ਐਲਾਨਿਆ ਹੋਇਆ ਯੂਨਾਈਟਿਡ ਸਟੇਟ ਵੱਲੋਂ ਵੀ ਅਤੇ ਰਸ਼ੀਆ ਤੋਂ ਬਿਨਾਂ ਕਿਸੇ ਨੇ ਅਜੇ ਤੱਕ ਉਹਨਾਂ ਨੂੰ ਮਾਨਤਾ ਨਹੀਂ ਦਿੱਤੀ। ਇਹ ਮੁੱਦੇ ਨੇ ਜਿਹੜੇ ਤੁਹਾਨੂੰ ਅਤੇ ਸਾਨੂੰ ਵਿਚਾਰਦੇ ਰਹਿਣਾ ਚਾਹੀਦਾ। ਹਾਂਜੀ, ਜਿਹੜੀਆਂ ਤਿੰਨ ਗੱਲਾਂ ਨੇ, ਆਹ ਜਿਹੜੀਆਂ ਤਿੰਨ ਸਰਵਿਸ ਦੀ ਗੱਲ ਕੀਤੀ ਹੈ, ਡੋਨਲਡ ਟਰੰਪ ਦੀ ਗੱਲ ਕੀਤੀ ਹੈ ਅਤੇ ਮੋਦੀ ਸਾਹਿਬ ਜੀ ਇਸ ਸਮੇਂ ਵਧਾਈ ਦੇ ਦੇ ਦੀ ਵੀਡੀਓ ਚੱਲਦੀ ਹੈ ਵੱਖ ਵੱਖ ਜਗ੍ਹਾ 'ਤੇ ਇੰਡੀਆ ਦੇ ਮੀਡੀਆ 'ਚ। ਸੋ ਸਾਰਾ ਕੁਝ ਆਪਾਂ ਨੂੰ ਵਿਚਾਰਦੇ ਰਹਿਣਾ ਚਾਹੀਦਾ। ਹਾਂਜੀ
ਹਾਂ ਜੀ, ਇੱਕ ਗੱਲ ਜਿਹੜੀ ਤੁਸੀਂ ਹੁਣ ਕੀਤੀ ਪ੍ਰੈਜ਼ੀਡੈਂਟ ਟਰੰਪ ਦੇ ਸੱਤ ਜਹਾਜ਼ਾਂ ਦੀ ਗੱਲ ਨੂੰ, ਇਹਨੂੰ ਥੋੜ੍ਹਾ ਜਿਹਾ ਮੈਂ ਸਪਰੈਡ ਕਰਦਾ ਤੁਹਾਡੀ ਇਜਾਜ਼ਤ ਨਾਲ ਆਪਣੇ ਸੁਣਨ ਵਾਲਿਆਂ ਦੇ ਲਈ। ਅਫਗਾਨਿਸਤਾਨ ਦੇ ਵਿੱਚ ਅੱਜ ਦੋਹਾ ਦੇ ਵਿੱਚ ਮੇਰਾ ਖਿਆਲ ਐਗਰੀਮੈਂਟ ਹੋ ਗਿਆ ਅਫਗਾਨਾਂ ਦੇ ਵਿੱਚ ਤੇ ਪਾਕਿਸਤਾਨ ਦੇ ਵਿੱਚ।
ਇਹ ਬੜੀ ਵੱਡੀ ਗੱਲ ਹੈ ਕਿ ਰੂਸ ਨੇ ਥੋੜੇ ਦੋ ਮਹੀਨੇ ਪਹਿਲਾਂ ਅਫਗਾਨਿਸਤਾਨ ਦੀ ਗਵਰਨਮੈਂਟ ਨੂੰ ਰੈਕੋਗਨਾਈਜ਼ ਕੀਤਾ ਔਰ ਉਹਦੇ ਵਿੱਚੋਂ ਜਿਹੜੀ ਸੀ ਪੈਕ ਪਾਕਿਸਤਾਨ ਦੇ ਵਿੱਚੋਂ ਜਾਰੀ ਆ, ਉਹਨੂੰ ਅਫਗਾਨਿਸਤਾਨ ਵਿੱਚੋਂ ਕੱਢਣ ਦੀ ਜਿਹੜੀ ਗੱਲ ਚੀਨ ਨੂੰ ਲਿੰਕ ਕਰਨ ਦੀ ਇਰਾਨ ਦੇ ਸ਼ਾਹ ਬਹਾਰ ਪੋਰਟ ਦੇ ਨਾਲ। ਲੇਕਿਨ ਕਿਉਂਕਿ ਅਫਗਾਨਿਸਤਾਨ ਪਾਕਿਸਤਾਨ ਦੇ ਵਿੱਚ ਸੀ ਪੈਕ ਜਿਹੜੀ ਤਕਰੀਬਨ ਰੋਕ ਦਿੱਤੀ ਗਈ ਆ, ਬਿਲਕੁਲ ਬੰਦ ਹੋ ਗਈ ਆ, ਲੇਕਿਨ ਅਫਗਾਨਿਸਤਾਨ ਚੋਂ ਉਹਨੂੰ ਕੱਢਣ ਦੀ ਜਿਹੜੀ ਸਕੀਮ ਆ, ਜਿਹਦੇ ਵਿੱਚ ਰੂਸ ਵੀ ਮੈਨੂੰ ਸ਼ਾਮਲ ਲੱਗਦਾ, ਔਰ ਪ੍ਰੈਜ਼ੀਡੈਂਟ ਟਰੰਪ ਜਿਹੜੇ ਆ ਉਹਨਾਂ ਨੇ ਫੁੱਲ ਸਪੋਰਟ ਕੀਤੀ ਆ ਜਨਰਲ ਆਸਿਮ ਮੁਨੀਰ ਫੀਲਡ ਮਾਰਸ਼ਲ ਦੀ ਕਿ ਤੁਸੀਂ ਵੂਹਾਨ ਕਾਰੀਡੋਰ ਰਾਹੀਂ ਕੱਟ ਦਿਓ ਚੀਨ ਤਾਂ ਅਫਗਾਨਿਸਤਾਨ ਦਾ ਲਿੰਕ, ਔਰ ਇਹ ਵੂਹਾਨ ਕਾਰੀਡੋਰ ਨੂੰ ਦੱਬਣ ਦੀ ਗੱਲ ਵੀ ਪਾਕਿਸਤਾਨੀ ਮੀਡੀਆ ਵਿੱਚ ਆਈ ਆ। ਔਰ ਭਾਰਤ ਨੇ ਜਿਹੜੀ ਅੱਜ ਪ੍ਰੈਜ਼ੀਡੈਂਟ ਟਰੰਪ ਜਿਹੜੇ ਬਾਰ-ਬਾਰ ਕਹਿ ਰਹੇ ਸੀਗੇ ਕਿ ਤੇਲ ਰੂਸ ਤੋਂ ਲੈਣਾ ਬੰਦ ਕਰਤਾ, ਅੱਜ ਉਹਨਾਂ ਨੂੰ ਜਦੋਂ ਏਅਰ ਫੋਰਸ ਵਨ ਦੇ ਵਿੱਚ ਪੁੱਛਿਆ ਗਿਆ ਕਿ ਸਰ ਤੁਸੀਂ ਤਾਂ ਕਹਿ ਰਹੇ ਸੀਗੇ ਵੀ ਉਹ ਬੰਦ ਕਰਤਾ, ਪਰ ਉਹਨਾਂ ਦੀ ਜਿਹੜੀ ਸਾਊਥ ਬਲਾਕ ਆ, ਜਿਹੜਾ ਬਿਊਰੋਕਰੈਟਿਕ ਕੇਜੀਬੀ ਟ੍ਰੇਨਡ ਬਿਊਰੋਕਰੇਟ ਆ ਜਿਹੜੇ, ਉਹ ਇੱਕ ਵੱਖ ਹਿੱਸਾ ਆ, ਅਡਾਨੀ ਅੰਬਾਨੀ ਤੇ ਮੋਦੀ ਸਾਹਿਬ ਇੱਕ ਅਲੱਗ ਹਿੱਸਾ ਆ। ਸੋ ਉਹ ਕਹਿੰਦੇ ਮੋਦੀ ਨੇ ਮੈਨੂੰ ਕਨਫਰਮ ਕੀਤਾ ਸੀ, ਪਰ ਉਹਨਾਂ ਦੀ ਮਿਨਿਸਟਰੀ ਆਫ ਜਿਹੜਾ ਐਕਸਟਰਨਲ ਅਫੇਅਰ ਸਾਊਥ ਬਲਾਕ ਆ, ਉਹਦਾ ਜਿਹੜਾ ਪਰੈਚੀ ਪਤਾ ਨਹੀਂ ਉਹਦਾ ਕੀ ਨਾਂ ਸਪੋਕਸਮੈਨ ਦਾ, ਉਹ ਕਹਿ ਰਿਹਾ ਕਿ ਨਹੀਂ। ਸੋ ਕਹਿੰਦੇ ਪਰ ਮੋਦੀ ਨੇ ਮੈਨੂੰ ਕਨਫਰਮ ਕੀਤਾ ਸੀ। ਸਮਝੋ ਗੱਲ ਨੂੰ ਕਿ ਮੋਦੀ ਸਾਹਿਬ ਜਿਹੜੇ ਆ ਉਹ ਇਹਨਾਂ ਨੂੰ ਕਹਿ ਚੁੱਕੇ ਆ, ਲੇਕਿਨ ਥੱਲੇ ਜਿਹੜੇ ਬੰਦੇ ਆ ਉਹ ਕਿਉਂ ਨਹੀਂ ਕਹਿ ਰਹੇ, ਔਰ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਜੇਲ੍ਹ 'ਚ ਕਿਉਂ ਬੈਠਾ ਜਿਹੜਾ ਇਮਰਾਨ ਖਾਨ ਆ। ਸੋ ਇਹਨੂੰ ਹੁਣ ਤੁਸੀਂ ਦੇਖੋਗੇ ਜਾਂ ਤਾਂ ਇੱਕ ਫੇਕ ਲੜਾਈ ਰਚੀ ਜਾਏਗੀ ਭਾਰਤ ਤਾਂ ਅਮਰੀਕਾ ਦੇ ਦਰਮਿਆਨ, ਇਹ ਮੇਰਾ ਖਦਸ਼ਾ ਆ, ਕੰਜੰਕਚਰ ਹੈ, ਮੈਂ ਗਲਤ ਵੀ ਹੋ ਸਕਦਾ, ਤੇ ਜਾਂ ਫਿਰ ਜੇ ਜੈਨੂਇਨ ਗੱਲ ਹੋਈ ਤਾਂ ਫਿਰ ਇਸ ਤਰੀਕੇ ਦੇ ਨਾਲ ਯੂਰਪੀਅਨ ਯੂਨੀਅਨ ਦੇ ਵਿੱਚ ਕੈਨੇਡਾ ਦੀ ਜਾਂ ਕੈਨੇਡਾ ਤਾਂ ਅਮਰੀਕਾ ਦੀ ਜਿਹੜੀ ਆਪਸ ਵਿੱਚ ਟ੍ਰੇਡ ਵਾਰ ਆ, ਜਿਹਦਾ ਜ਼ਿਕਰ ਵੀ ਸੀਟੀਵੀ 'ਚ ਜਿਹੜਾ ਆਪਣਾ ਭਾਰਤੀ ਹਾਈ ਕਮਿਸ਼ਨਰ ਨਵਾਂ ਆਇਆ ਜਿਹੜਾ ਕਾਮਨਵੈਲਥ ਕੰਟਰੀ ਦਾ,
ਹਾਂ ਹਾਂ ਬਈ ਟਰੰਪ ਦੀ ਬਦੌਲਤ ਤੁਸੀਂ ਇੱਥੇ ਆਏ।
ਹਾਂ ਉਹ ਜਿਹੜੀ ਗੱਲਬਾਤ ਆ, ਮੈਨੂੰ ਲੱਗਦਾ ਕੈਨੇਡਾ ਤੇ ਕਿਊਬਾ ਦੇ ਨਾਲ ਵੀ ਕੈਨੇਡਾ ਨੇ ਇਦਾਂ ਦੀ ਗੇਮ ਕੀਤੀ ਸੀ ਵੀ ਆਪਣੇ ਪ੍ਰਾਈਮ ਮਿਨਿਸਟਰ ਟਰੂਡੋ ਦੇ ਫਾਦਰ ਜਿਹੜੇ ਆ ਉਹ ਬੜੇ ਨੇੜੇ ਸੀ ਕਾਸਟਰੋ ਦੇ, ਔਰ ਕਾਸਟਰੋ ਜਿਹੜਾ ਆ ਉਹ ਕੈਂਸਰ ਨਾਲ ਮਰਿਆ ਆ, ਢਿੱਡ ਦੇ ਕੈਂਸਰ ਨਾਲ, ਲੇਕਿਨ ਅਮਰੀਕਾ ਜਿਹੜਾ ਆ ਉਹ ਬਹੁਤ ਐਂਟੀ ਸੀ ਉਹਦੇ। ਸੋ ਇਹ ਕਿਸੇ ਤਰੀਕੇ ਨਾਲ ਹੋ ਸਕਦਾ ਵੀ ਨੋਰੈਡ ਦੀ ਪ੍ਰੋਟੈਕਸ਼ਨ ਦੋਨਾਂ ਮੁਲਕਾਂ ਨੂੰ ਹੋਵੇ, ਕੈਨੇਡਾ ਨੂੰ ਤੇ ਅਮਰੀਕਾ ਨੂੰ, ਅਮਰੀਕਾ ਦੀ ਪ੍ਰੋਟੈਕਸ਼ਨ। ਲੇਕਿਨ ਇਹਨੂੰ ਸਮਝਣ ਦੀ ਲੋੜ ਆ ਵੀ ਇਹ ਗੇਮ ਜਿਹੜੀ ਆ ਇਹਦੇ 'ਚ ਵੱਡੇ ਨਿਸ਼ਾਨੇ ਆ, ਔਰ ਇਹ ਖਿੱਤਾ ਸਾਊਥ ਏਸ਼ੀਆ ਦਾ ਭੜਕ ਰਿਹਾ ਹੈ, ਇਹ ਗਰਮ ਹੋ ਰਿਹਾ। ਚੀਨ ਨੂੰ ਵੀ ਜਿਹੜੀ ਆ ਤਾਇਵਾਨ ਦੀ ਕੋਈ ਨਾ ਕੋਈ ਸਰਦਰਦੀ ਜਿਹੜੀ ਆ ਉਹ ਬਣੀ ਰਹਿੰਦੀ ਹੈ। ਔਰ ਅੱਜ ਤੁਸੀਂ ਹੋਰ ਮੈਂ ਤੁਹਾਡੇ ਸਰੋਤਿਆਂ ਨੂੰ ਦੱਸ ਦਵਾਂ ਕਿ ਮਿਡਲ ਈਸਟ ਦੇ ਵਿੱਚ ਇਜ਼ਰਾਈਲ ਨੇ ਸੀਜ਼ ਫਾਇਰ ਤੋਂ ਬਾਅਦ ਫਿਰ ਕੀਤਾ, ਔਰ ਅੱਜ ਪਹਿਲੀ ਵਾਰ ਹਮਾਸ ਪੱਖੀ ਗੱਲ ਪ੍ਰੈਜ਼ੀਡੈਂਟ ਟਰੰਪ ਨੇ ਥੋੜ੍ਹੀ ਜੀ ਥੋੜ੍ਹੀ ਜਿਹੀ ਕੀਤੀ ਆ ਏਅਰ ਫੋਰਸ ਵਨ 'ਚ। ਪਰ ਮੈਂ ਤੁਹਾਨੂੰ ਇਸ ਤੋਂ ਦੋ ਦਿਨ ਪਹਿਲਾਂ ਪ੍ਰੈਜ਼ੀਡੈਂਟ ਪਿਊਟਨ ਦਾ ਬਿਆਨ ਵੀ ਬਾਸਟਰਡ ਆਰ ਚਾਈਲਡ ਕਿਲਰਸ, ਉਹ ਇੱਕ ਡੂਬੀਅਸ ਬਿਆਨ ਉਹਨੇ ਦਿੱਤਾ, ਮਤਲਬ ਜਿਹੜੀ ਐਂਬੀਗਿਊਟੀ ਰੱਖੀ ਉਹਦੇ 'ਚ, ਉਹਨੇ ਵੈਸਟ ਦਾ ਨਾਂ ਲਿਆ। ਪਰ ਅੱਜ ਹੀ ਕੱਲ੍ਹ ਮੈਂ ਦੇਖ ਰਿਹਾ ਸੀਗਾ ਕਿ ਜਿਹੜਾ ਬੇਬੀ ਪਾਊਡਰ ਬੱਚਿਆਂ ਦਾ ਫਾਰਮੂਲਾ ਮਿਲਕ ਵਿੱਚ ਕੁਛ ਕੈਮੀਕਲਸ ਰਲਾਏ ਗਏ ਆ ਜਿਹੜੀ ਇਜ਼ਰਾਈਲ ਦੀਆਂ ਫੋਰਸਸ ਦੇ ਵੱਲੋਂ ਜਾਂ ਉਹਨਾਂ ਦੀ ਇੰਟੈਲੀਜੈਂਸ ਵੱਲੋਂ। ਬੜਾ ਇਹ ਪ੍ਰੋਗਰਾਮ ਅਲ ਅਰੇਬੀਆ, ਅਲ ਜਜ਼ੀਰਾ ਦਿਖਾ ਰਹੇ ਸੀ। ਸੋ ਮੈਂ ਤੁਹਾਨੂੰ ਇਹ ਵੀ ਦੱਸ ਦਵਾਂ ਆਪਣੇ ਸੁਣਨ ਵਾਲਿਆਂ ਨੂੰ ਕਿ ਦੋ ਮਹੀਨੇ ਪਹਿਲਾਂ ਪ੍ਰੈਜ਼ੀਡੈਂਟ ਪਿਊਟਿਨ ਨੇ ਸੀਰੀਆ ਦੇ ਉੱਤੇ ਹਮਲੇ ਦੇ ਉੱਪਰ ਬਹੁਤ ਵੱਡੀ ਗੱਲ ਨੇਤਨਯਾਹੂ ਨੂੰ ਕਹੀ ਸੀ ਔਰ ਨੇਤਨਯਾਹੂ ਛੇਤੀ ਹੀ ਭਾਰਤ ਦਾ ਫੇਰਾ ਲਾ ਰਿਹਾ ਹੈ ਪਿਊਟਿਨ ਦੀ ਦਸੰਬਰ ਦੀ ਗੇੜੀ ਤੋਂ ਪਹਿਲਾਂ।
ਹੂੰ
ਸੋ ਕੀ ਉਹ ਕੀ ਗੱਲਬਾਤ ਹੋਏਗੀ, ਉਹਦੇ ਏਅਰ ਇੰਡੀਆ ਜਿਹੜਾ ਜਹਾਜ਼ ਸੀ ਉਹਨੂੰ ਡਿੱਗਣ ਵਿੱਚ ਕਿਹੜੇ ਮੁਲਕ ਨੇ ਮਦਦ ਕੀਤੀ ਸੀ, ਪੰਜਾਬ ਦੇ ਵਿੱਚ ਸਿੱਖਾਂ ਨੂੰ ਕਿੱਦਾਂ ਮਾਰਿਆ ਗਿਆ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨਾ ਇਹ ਤੁਹਾਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀਆਂ ਹੌਲੀ ਹੌਲੀ ਕਲੀਅਰ ਹੋਣਗੀਆਂ। ਏਅਰ ਇੰਡੀਆ ਦੀ ਵੀ ਅੱਜ ਮੈਂ ਤੁਹਾਨੂੰ ਦੱਸਦਾ, ਇਹ ਵੀ ਕਲੈਰਿਟੀ ਤੁਹਾਡੇ ਸਾਹਮਣੇ ਸਿੱਖ ਤਾਂ ਨਹੀਂ ਲਿਆ ਸਕੇ, ਉੱਨੀ ਐਮ ਪੀ ਵੀ ਨਹੀਂ ਲਿਆ ਸਕੇ, ਪਰ ਹੁਣ ਤੁਹਾਡੇ ਸਾਹਮਣੇ ਆਏਗੀ ਜਦੋਂ ਜਿਹੜੇ ਕਹਿੰਦੇ ਆ ਤੁਸੀਂ ਸਿੱਖਾਂ ਦੀ ਗੱਲ ਕਰੋ, ਉਹਨਾਂ ਨੂੰ ਪਤਾ ਲੱਗੇਗਾ ਕਿ ਫੋਰਨ ਪਾਵਰ ਕਿੱਦਾਂ ਕੰਮ ਕਰਦੀਆਂ। ਜਦੋਂ ਪਹਿਲਾਂ ਵੀ ਜਿਹੜਾ ਸੀ ਆਪਣਾ ਮਕੈਂਡਰਿਊਸ ਜਿਹੜੇ ਸੀਗੇ ਤੇ ਜ਼ਾਹਿਦ ਕਸ਼ਮੀਰੀ ਨੇ ਸੌਫਟ ਟਾਰਗੇਟ ਦੇ ਵਿੱਚ ਜਿਹੜੀਆਂ ਗੱਲਾਂ ਲਿਖੀਆਂ ਸੀ, ਉਹਨੂੰ ਜੇ ਤੁਸੀਂ ਧਿਆਨ ਨਾਲ ਪੜ੍ਹੋ, ਹਰ ਸਿੱਖ ਨੂੰ ਪੜ੍ਹਨੀ ਚਾਹੀਦੀ ਆ, ਉਹਦੇ 'ਚ ਕਲੀਅਰਲੀ ਪਤਾ ਲੱਗਦਾ ਵੀ ਕਿਸ ਤਰੀਕੇ ਦੇ ਨਾਲ ਸਿੱਖਾਂ ਦੀ ਆਜ਼ਾਦੀ ਦੀ ਲਹਿਰ ਨੂੰ ਅੱਤਵਾਦ ਦੀ ਲਹਿਰ, ਜਿਹੜਾ ਮੀਡੀਆ ਦੇ ਵਿੱਚ ਜਿਹੜਾ ਉੱਨੀ ਸੌ ਛਿਆਸੀ ਵਿੱਚ ਦਸ ਦਸ ਹਜ਼ਾਰ ਡਾਲਰ ਦਾ ਵੀਡੀਓ ਆ, ਉਹ ਕਿਸ ਤਰੀਕੇ ਦੇ ਨਾਲ ਮੀਡੀਆ ਨੈਰੇਟਿਵ ਕੰਟਰੋਲ ਕਰਕੇ, ਔਰ ਮਾਫ ਕਰਨਾ ਸਿੱਖਾਂ ਦਾ ਹਾਲੇ ਤੱਕ ਕੋਈ ਪ੍ਰੋਗਰਾਮ ਉਸ ਮਿਆਰ ਤੱਕ ਨਹੀਂ ਗਿਆ ਜਿਹੜਾ ਨੈਰੇਟਿਵ ਨੂੰ ਤਬਦੀਲ ਕਰਨ ਦੀ ਕੋਸ਼ਿਸ਼ ਕਰੇ। ਹਾਂ, ਰੋਟੀਆਂ ਕਾਰਨ ਪੂਰੇ ਤਾਲ ਜ਼ਰੂਰ ਹੈਗੇ ਆ, ਪਰ ਗੁਰੂ ਸਾਹਿਬ ਕਿਰਪਾ ਕਰਨਗੇ, ਅਸੀਂ ਆਪਣੀ ਇਹ ਤਾਂ ਅਰਦਾਸ ਹੀ ਕਰ ਸਕਦੇ ਹਾਂ, ਕਿਉਂਕਿ ਇਹ ਬੜਾ ਜ਼ਰੂਰੀ ਹੁੰਦਾ ਕਿ ਕਿਸ ਤਰੀਕੇ ਨਾਲ ਏਅਰ ਇੰਡੀਆ ਜਿਹੜਾ ਆ ਉਹਨੇ ਸਿੱਖਾਂ ਦੀ ਆਜ਼ਾਦੀ ਲਹਿਰ ਨੂੰ, ਇਹ ਸਿੱਖਾਂ ਦੇ ਸਕੂਲਸ ਵਿੱਚ ਜਾ ਕੇ ਇੰਟਰਵਿਊ ਲਈਆਂ ਗਈਆਂ ਇੱਥੇ ਦੇ ਮੀਡੀਆ ਤੋਂ, ਉਹਨਾਂ ਨੇ ਕਹਿਣਾ ਸ਼ੁਰੂ ਕੀਤਾ ਵੀ ਸਾਨੂੰ ਡਰ ਲੱਗਦਾ ਜਿਹੜਾ ਜਦੋਂ ਉੱਨੀ ਸੌ ਪਚਾਸੀ 'ਚ ਜਹਾਜ਼ ਡਿੱਗਿਆ।
ਬਿਲਕੁਲ ਬਿਲਕੁਲ।
ਸੋ ਪਰ ਕਿਉਂਕਿ ਭਾਵੇਂ ਆਰ ਸੀ ਐਮ ਪੀ ਦੀ ਜਿਹੜੇ ਜਿਹੜਾ ਆਫੀਸਰ ਮੇਰਾ ਖਿਆਲ ਮੈਕਲੀਨ ਸੀਗੇ, ਡੈਨ ਮੈਕਲੀਨ ਉਹਨਾਂ ਦਾ ਨਾਂ ਸੀਗਾ, ਜਿਨ੍ਹਾਂ ਨੇ ਇਹ ਕਿਹਾ ਸੀਗਾ ਵੀ ਦਸ ਦਸ ਹਜ਼ਾਰ ਡਾਲਰ ਭਾਰਤ ਉਦੋਂ ਮੀਡੀਆ 'ਚ ਦੇ ਰਿਹਾ ਸੀ, ਉਹ ਕਾਹਦੇ ਲਈ? ਤਾਂ ਕਿ ਸਿੱਖਾਂ ਦੀ ਆਜ਼ਾਦੀ ਦੀ ਗੱਲ ਜਿਹੜੀ ਮੁੜ ਮੁੜ ਕੇ ਅਮਰੀਕਨ ਵਾਲੀ ਕਾਂਗਰਸ ਵੀ ਕਰ ਰਹੀ ਸੀ, ਇੱਥੇ ਦੇ ਵੀ ਜਿਹੜੇ ਮੀਡੀਆ ਵਿੱਚ ਸ਼ੁਰੂ ਹੋ ਗਈ ਸੀ, ਉਹਨੂੰ ਰੋਕ ਕੇ ਸਿੱਖਾਂ ਦੇ ਉੱਪਰ ਜਿਹੜਾ ਅੱਤਵਾਦ ਦਾ ਨਾਅਰਾ ਲਾ ਕੇ ਇਸ ਮੂਵਮੈਂਟ ਨੂੰ ਸਾਰੀ ਨੂੰ ਦਬਾਉਣ ਦਾ ਜਿਹੜੀ ਇਹ ਗੇਮ ਸੀ। ਪਰ ਸੌਫਟ ਟਾਰਗੇਟ ਤਾਂ ਜ਼ਰੂਰ ਲਿਖੀ ਗਈ, ਪਰ ਮੀਡੀਆ ਵਿੱਚ ਜਿਹੜੀ ਆ ਇਹ ਡਿਬੇਟ ਜਿਹੜੇ ਆ ਇਹਨਾਂ ਦੀ ਘਾਟ ਬਹੁਤ ਵੱਡੇ ਪੱਧਰ ਤੇ ਸੁਖਦੇਵ ਭਾਜੀ ਰਹੀ। ਜੀ ਭਾਜੀ।
ਆ ਦੇਖੋ, ਸੌਫਟ ਟਾਰਗੇਟ ਵੀ ਆਪਾਂ ਨੂੰ ਪੜ੍ਹਨੀ ਚਾਹੀਦੀ ਹੈ, ਹੋਰ ਵੀ ਜਿਹੜੇ ਆਪਣੀ ਕੌਮ ਦੇ ਕੌਮੀ ਮੁੱਦੇ ਨੇ ਵਿਚਾਰਨੇ ਚਾਹੀਦੇ ਨੇ, ਬੜੇ ਪਿਆਰ ਸਤਿਕਾਰ ਨਾਲ ਵਿਚਾਰਨੇ ਚਾਹੀਦੇ ਨੇ। ਅਸੀਂ ਕੋਈ ਦਾਅਵਾ ਨਹੀਂ ਕਰਦੇ ਕਿ ਸਾਨੂੰ ਬਹੁਤ ਕੁਝ ਪਤਾ, ਅਸੀਂ ਤਾਂ ਇੱਕ ਥੋੜ੍ਹਾ ਜਿਹਾ ਸੀਮਿਤ ਦਾਇਰੇ ਵਿੱਚ ਰਹਿ ਕੇ ਜਿੰਨਾ ਸਾਡੇ ਕੋਲ ਗੱਲਬਾਤ ਹੁੰਦੀ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਬਹੁਤ ਵੱਡੇ ਉਪਰਾਲੇ ਹੋਣੇ ਚਾਹੀਦੇ ਨੇ, ਸਿੱਖ ਲੀਡਰਸ਼ਿਪ ਵੱਲੋਂ ਹੋਣੇ ਚਾਹੀਦੇ ਨੇ, ਸੰਸਥਾਵਾਂ ਵੱਲੋਂ ਹੋਣੇ ਚਾਹੀਦੇ ਨੇ, ਹੋ ਵੀ ਰਹੇ ਨੇ ਆਪਣੇ ਜਿੰਨਾ ਕਰ ਸਕਦੇ ਨੇ। ਸਾਰਿਆਂ ਦਾ ਧੰਨਵਾਦ, ਜਿਹੜੇ ਵੀ ਕਦਮ ਕੌਮ ਦੀ ਆਜ਼ਾਦੀ ਦੇ ਰਾਹ 'ਤੇ ਚੱਲਦੇ ਨੇ ਉਹਨਾਂ ਸਾਰਿਆਂ ਧੰਨਵਾਦ, ਅਤੇ ਸਭ ਨੂੰ ਬੰਦੀ ਛੋੜ ਦਿਵਸ ਦੀ ਆਪਾਂ ਵਧਾਈ ਦਿੰਦੇ ਹਾਂ। ਪਰ ਅਸਲੀ ਵਧਾਈ ਸਰਦਾਰ ਭੁਪਿੰਦਰ ਸਿੰਘ ਉਸ ਦਿਨ ਹੀ ਹੋਏਗੀ ਜਿਸ ਦਿਨ ਕੌਮ ਆਜ਼ਾਦ ਹੋਏਗੀ, ਕਿਉਂਕਿ ਜਿਹੜੇ ਸਾਡੇ ਕੈਦੀ ਨੇ, ਇਹ ਰਾਜਨੀਤਿਕ ਕੈਦੀ ਨੇ। ਇਹਨਾਂ ਦੀ ਜਿਹੜੀ ਸੋਚ ਆ ਉਹ ਖਾਲਿਸਤਾਨੀ ਹੈ, ਇਸ ਕਰਕੇ ਇਹ ਇਹਨਾਂ ਨੂੰ ਅੰਦਰ ਜਿਹੜਾ ਡੱਕਿਆ ਹੋਇਆ। ਇਹਨਾਂ ਦੀ ਆਜ਼ਾਦੀ ਅਤੇ ਸਾਡੀ ਸਾਰਿਆਂ ਦੀ ਆਜ਼ਾਦੀ ਹੈ ਅਤੇ ਸਾਡੇ ਸ਼ਹੀਦਾਂ ਨੂੰ ਸਜਦਾ ਕਰਨਾ ਵੀ ਇੱਕ ਕੌਮ ਦੀ ਆਜ਼ਾਦੀ ਹੈ। ਧੰਨਵਾਦ। ਇੱਕ ਅੱਧੇ ਮਿੰਟ 'ਚ ਕੁਝ ਹੋਰ ਐਡ ਕਰਨਾ ਚਾਹੁੰਦੇ, ਅਪ ਟੂ you.
ਜੀ ਬਿਲਕੁਲ, ਸਿੱਖ ਪ੍ਰੋਗਰਾਮਾਂ ਨੂੰ ਸੁਖਦੇਵ ਭਾਜੀ ਜ਼ਰੂਰ ਵੱਧ ਤੋਂ ਵੱਧ ਹੋਣਾ ਚਾਹੀਦਾ, ਜਿਸ ਮੀਡੀਆ 'ਚ ਵੀ ਹੋਣਾ ਚਾਹੀਦਾ ਔਰ ਇਨ ਡੈਪਥ ਇਨ ਡੈਪਥ ਐਨਾਲਿਸਿਸ ਜ਼ਰੂਰ ਹੋਣਾ ਚਾਹੀਦਾ।
ਜੀ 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 ਹਾਂਜੀ ਹਾਂ, ਚਲੋ।
ਕੌਮ ਅਠਾਰਾਂ ਸੌ ਉਣੰਜਾ ਤੋਂ ਬਾਅਦ ਆਪਣਾ ਜਿਹੜਾ ਮੂਹਰੇ ਆਪਣਾ ਵਿਖਿਆਨ ਦੱਸ ਨਹੀਂ ਸਕੀ, ਭਾਵੇਂ ਸ਼ਾਹ ਮੁਹੰਮਦ ਨੇ ਜ਼ਰੂਰ ਔਰ ਬੜਾ ਸ਼ਲਾਘਾਯੋਗ ਲਿਖਿਆ ਔਰ ਸਾਡੇ ਕੋਲ ਲਿਖਿਆ ਹੋਇਆ ਕੇਵਲ ਉਹੀ ਚੀਜ਼ ਮੌਜੂਦ ਹੈ ਜਿਹੜੀ ਸਾਡੀ ਗੱਲ ਦੱਸ ਸਕੇ ਕਿ ਉਦਣ ਕੀ ਹੋਇਆ, ਉੱਥੇ ਕੀ ਹੋਇਆ ਉਸ ਜੰਗ ਦੇ ਵਿੱਚ, ਉਸ ਤੋਂ ਬਾਅਦ ਕੀ ਹੋਇਆ। ਪਰ ਅਫਸੋਸ ਨਾਲ ਜਿਹੜਾ ਮੀਡੀਆ ਆ ਉਹ ਬੜੀ ਹੀ ਜਿਹੜੀ ਕਿ ਦੁਸ਼ਮਣਾਂ ਵੱਲੋਂ ਸਪਲਾਈ ਗਈ ਗੱਲਾਂ ਵੀ ਉਹ ਤਾਂ ਐਂ ਸੀ, ਉਹ ਤਾਂ ਸ਼ਰਾਬ ਪੀਂਦਾ ਸੀ, ਉਹ ਇਹ ਗੱਲਾਂ ਸੀ। ਸੋ ਜਿਹਨੂੰ ਬੀਬੀਸੀ ਨੇ ਬੜਾ ਵਧੀਆ ਰਾਜ ਲਿਖਿਆ ਔਰ ਇਹ ਕਿਹਾ ਵੀ ਸਿੱਖ ਆਪਣੇ ਸਕੂਲਾਂ ਦੇ ਵਿੱਚ ਸਰਕਾਰੇ ਖਾਲਸਾ ਬਾਰੇ ਪੜ੍ਹਾਉਣ ਔਰ ਸਿੱਖ ਮੀਡੀਆ ਵੀ ਸਰਕਾਰੇ ਖਾਲਸਾ ਬਾਰੇ ਗੱਲ ਜ਼ਰੂਰ ਕਰੇ ਔਰ ਕਦੀ ਵੀ ਕਿਸੇ ਨੈਗੇਟਿਵ ਗੱਲ ਤੇ ਗੱਲ ਨਾ ਕਰੇ ਔਰ ਇਹ ਐਨਾਲਿਸਿਸ ਜਿਹੜਾ ਇਨ ਡੈਪਥ ਹੋਣਾ ਚਾਹੀਦਾ। ਦੁਨੀਆ ਦੀਆਂ ਹੋਰ ਚੱਲ ਰਹੀਆਂ ਲੜਾਈਆਂ ਨੂੰ ਪੜ੍ਹਨ ਦੇ ਬਵੰਜਾ ਹੁਕਮ ਗੁਰੂ ਦਸਵੇਂ ਪਾਤਸ਼ਾਹ ਦੇ, ਉਹਦੇ ਚੋਂ ਤੁਸੀਂ ਸਿੱਖਣਾ। ਔਰ ਇਹ ਗੱਲ ਯਾਦ ਰੱਖਿਓ ਕਿ ਕੱਲੀ ਪੰਜਾਬ ਦੀ ਗੱਲ ਕਰਨ ਨਾਲ ਤੁਹਾਡੀ ਗੱਲ ਨਹੀਂ ਬਣੇਗੀ ਜਿੰਨਾ ਚਿਰ ਤੱਕ ਤੁਸੀਂ ਆਪਣੇ ਖਿੱਤੇ ਦੇ ਵਿੱਚ ਹੋ ਰਹੇ ਹਾਲਾਤਾਂ ਨੂੰ ਸਮਝਣ ਦੀ ਕੋਸ਼ਿਸ਼ ਨਹੀਂ ਕਰੋਗੇ, ਤੁਸੀਂ ਉਸੇ ਤਰ੍ਹਾਂ ਦੇ ਨਾਲ ਇੱਕ ਉਸੇ ਗੱਲ ਨੂੰ ਦੁਬਾਰਾ ਦੁਬਾਰਾ ਕਰੀ ਜਾਓਗੇ। ਔਰ ਮੈਂ ਸੋਚਦਾ ਵੀ।
ਹਾਂਜੀ, ਖਿੱਤੇ ਦੇ ਵਿੱਚ ਅਤੇ ਵਿਸ਼ਵ ਭਰ ਦੇ ਵਿੱਚ ਜਦੋਂ ਅਸੀਂ ਵਰਲਡ ਪਾਵਰ ਦੀ ਗੱਲ ਕਰਦੇ ਹਾਂ, ਵਰਲਡ ਪੋਲੀਟਿਕਸ ਦੀ ਗੱਲ ਕਰਦੇ ਹਾਂ, ਕਿਉਂਕਿ ਦੁਨੀਆ ਦੁਨੀਆ ਬਹੁਤ ਵੱਡੀ ਹੈ ਪਰ ਦੁਨੀਆ ਬਹੁਤ ਛੋਟੀ ਵੀ ਹੈ। ਤੁਹਾਡੀ ਤੇ ਜਿਹੜੀ ਜਿਹੜੀ ਆਜ਼ਾਦੀ ਦੀ ਗੱਲ ਹੈ ਉਹ ਆਜ਼ਾਦੀ ਦੇ ਲੈਵਲ 'ਤੇ ਹੋਣੀ ਚਾਹੀਦੀ ਹੈ। ਧੰਨਵਾਦ ਜੀ, ਆਪਾਂ ਫਿਰ ਵੀ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।